ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ 7, 9ਵਾਂ ਮਹੀਨਾ ਤੇ 2025। ਇਸ ਟਾਈਮ ਆਪਾਂ ਖੜ੍ਹੇ ਹਾਂ ਘੱਗਰ ਚਾਂਦਪੁਰਾ ਸਾਈਫਨ ਤੇ। ਜਿਹੜੀ ਅੱਜ ਦੀ ਘੱਗਰ ਦੀ ਅਪਡੇਟ ਆ, ਉਹ ਜਿਹੜਾ ਚਾਂਦਪੁਰਾ ਸਾਈਫਨ ਦਾ ਪੱਧਰ ਆ, ਉਹ ਹਰ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਵੱਧ ਰਿਹਾ। ਜਿਹੜਾ ਕੱਲ੍ਹ ਚਾਂਦਪੁਰਾ ਸਾਈਫਨ ਦਾ ਪੱਧਰ ਸੀਗਾ, ਉਹ ਤਕਰੀਬਨ 8.3 ਸੀ। ਆ ਤੁਸੀਂ ਸਕੇਲ ਵੇਖ ਰਹੇ ਹੋ, ਤਕਰੀਬਨ ਜਿਹੜਾ ਅੱਜ ਦਾ ਪੱਧਰ ਹੈਗਾ ਉਹ 8.5 ਜਾਂ 8.5 ਵਾਂਗੂ ਆ। ਕੱਲ੍ਹ ਜਿਹੜੀ ਇਹ ਘੱਗਰ ਆ ਗਈ, ਸਰਦੂਲਗੜ੍ਹ ਦੇ ਲਵੇ ਪਨਿਆਰੇ ਕੋਲ ਟੁੱਟ ਚੁੱਕੀ ਆ ਤੇ ਜਿਹੜਾ ਘੱਗਰ ਦਾ ਪੱਧਰ ਆ, ਉਹ ਦਿਨੋਂ ਦਿਨ ਹੌਲੀ ਹੌਲੀ ਕਰਕੇ ਵੱਧ ਰਿਹਾ ਆ। ਸਾਹਮਣੇ ਤੁਸੀਂ ਵੇਖ ਰਹੇ ਹੋ ਜਿਹੜੀ ਮਸ਼ੀਨ ਲੱਗੀ ਹੋਈ ਆ ਦਰਵਾਜ਼ਿਆਂ ਨੂੰ ਸਾਫ਼ ਕਰਨ ਲਈ। ਜਦੋਂ ਕੋਈ ਵੀ ਇਹਦੇ ਵਿੱਚ ਦਰਖਤ ਫਸ ਜਾਂਦਾ ਤਾਂ ਇਹਨਾਂ ਦਰਵਾਜ਼ਿਆਂ ਨੂੰ ਸਾਫ਼ ਕੀਤਾ ਜਾਂਦਾ। ਆ ਤੁਸੀਂ ਦੇਖ ਰਹੇ ਹੋ ਘੱਗਰ ਚਾਂਦਪੁਰਾ ਸਾਈਫਨ ਦੀਆਂ ਤਸਵੀਰਾਂ। ਜਿਹੜਾ ਕਿ ਘੱਗਰ ਦਾ ਪੱਧਰ ਆ ਹਰ ਰੋਜ਼ ਅੱਧਾ ਅੱਧਾ ਫੁੱਟ ਕਰਕੇ ਤਕਰੀਬਨ ਵੱਧ ਰਿਹਾ। ਜਿਹੜੀ ਅੱਜ ਦੀ ਅਪਡੇਟ ਆ, ਘੱਗਰ ਚਾਂਦਪੁਰਾ ਸਾਈਫਨ ਦੀ ਅਪਡੇਟ ਆ। ਤਰੀਕ ਅੱਜ 7, 9ਵਾਂ ਮਹੀਨਾ 2025।